ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਤੇ ਅੱਜ ਆਪਾਂ ਆਏ ਆ ਪਿੰਡ ਸਿਧਾਣੇ, ਬਾਈ ਲੱਖੇ ਸਿਧਾਣੇ ਦੇ ਘਰੇ। ਤੇ ਟਰੈਕਟਰ ਵੀ ਨਵੇਂ ਨਕੋਰ। ਪਹਿਲਾਂ ਤਾਂ ਤੁਹਾਨੂੰ ਦਿਖਾਈਏ, ਬਾਈ ਲੱਖੇ ਸਿਧਾਣੇ ਦੇ ਨਾਲ ਹੁੰਦਾ ਮੁੰਡਾ, ਉਹਨੇ ਲਿਆਂਦਾ ਨਵਾਂ ਟਰੈਕਟਰ ਜੌਂਡੀਅਰ, ਠੀਕ ਆ। ਤੇ ਉਹਦੇ ਉੱਤੇ ਆਹ ਸਿਸਟਮ ਫਿੱਟ ਕੀਤਾ ਜਾ ਰਿਹਾ। ਇਹ ਕਰਨ ਆਇਆ ਬਾਈ ਝਨੀਰ ਤੋਂ ਜੱਗਾ। ਬਾਈ ਕੀ ਹਾਲ ਹੈ?
ਵਧੀਆ ਬਾਈ, ਵਧੀਆ, ਚੜ੍ਹਦੀ ਕਲਾ ਜਮਾ ਜਮਾ ਆਨੰਦ।
ਹੋਰ? ਅੱਛਾ, ਤੇ ਪਹੁੰਚ ਗਏ ਅੱਜ ਸਿਧਾਣੇ ਹੈ।
ਹੋਰ ਫੋਨ ਆਇਆ ਸੀਗਾ ਬਾਈ ਦਾ, ਪਹੁੰਚ ਗਈ ਕਿਵੇਂ ਨਾ।
ਅੱਛਾ, ਬਾਈ ਨੇ ਫੋਨ ਕੀਤਾ।
ਹਾਂ ਹਾਂ, ਆਪਣੀ ਬਾਈ
ਅੱਛਾ, ਕਹਿੰਦਾ ਇਹ ਟਰੈਕਟਰ ਤੇ ਸਿਸਟਮ ਫਿੱਟ ਕਰਨਾ ਹੈ।
ਬਾਈ ਕਹਿੰਦਾ ਉਹ ਕਰਨੀ ਹੈ ਕਿ ਆਪਣੀ ਯਾਤਰਾ ਸ਼ੁਰੂ, ਤੇ ਫਿਰ ਮਾੜਾ ਮੋਟਾ ਚਾਹੀਦਾ ਬਾਈ, ਹੈ ਨਾ।
ਯਾਤਰਾ। ਹਾਂ ਹਾਂ,
ਕਿਉਂ ਇਹ 'ਚ ਕੋਈ ਐ ਨਹੀਂ ਹੈਗਾ ਵੀ ਕੋਈ ਗਾਣਿਆਂ ਵਾਸਤੇ ਨਹੀਂ ਬਾਈ ਹੋਰਾਂ ਨੇ ਲਵਾਇਆ, ਵੀ ਮੰਨ ਲਾ ਆਪਦਾ ਜਿਵੇਂ ਹੁਣ ਆਪਣਾ ਨਾ ਪੰਜਾਬੀ ਪ੍ਰਤੀ ਪ੍ਰਚਾਰ ਆ, ਉਹ ਚਿੱਪ ਭਰਾ ਕੇ ਬਸ ਉਹ ਸਾਰੀ ਲੌਸਮੈਂਟ ਕਰਨੀ ਹੈ।
ਠੀਕ ਹੈ।
ਬਾਕੀ ਉਧਰੋਂ ਸਾਊਂਡ ਵਾਲੀ ਗੱਡੀ ਵੀ ਤਿਆਰ ਹੋਈ ਆ, ਇਹਨਾਂ ਤੇ ਵੀ ਉਹੀ ਕੰਮ ਹੋਊਗਾ।
ਹਾਂ, ਉਹ ਮੈਂ ਦਿਖਾਤੀ ਆ।
ਤੇ ਉਹ ਹਿਸਾਬ ਨਾਲ ਆਪਾਂ ਵਧੀਆ ਸਿਸਟਮ ਲਾ ਕੇ ਗਏ ਆ ਲਾਊਡ ਸਪੀਕਰ ਵਾਲੇ।
ਹਾਂ, ਤੇ ਅੱਛਾ ਬਈ, ਕਿੰਨਾ ਟਾਈਮ ਹੋ ਗਿਆ ਜੇ ਕਿ ਤੈਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਬਾਈ 2010 ਚ ਕਰਿਆ ਸੀਗਾ।
ਅੱਛਾ,
ਹਾਂ, ਮੈਨੂੰ ਲੱਗਦਾ 14 ਸਾਲ ਵਾਂਗੂ ਹੋ ਗਏ।
ਸਾਰਾ ਜਿਵੇਂ ਬਈ ਇਹਦੇ ਪਲੇਟਾਂ ਪਲੂਟਾਂ ਸਿਸਟਮ ਤੂੰ ਆਪ ਤਿਆਰ ਕਰਦਾ?
A to Z ਚੀਜ਼ ਆ
ਅੱਛਾ, ਜਿਵੇਂ ਆਹ ਵੂਫਰ ਸਪੀਕਰ ਸਾਰੇ ਆਪ?
ਸਾਰੀ। ਇਹਦਾ ਕੱਲਾ ਕੱਲਾ ਪੁਰਜਾ ਇਹਦਾ ਖੁੱਲਾ ਆਉਂਦਾ ਆਪਣੇ ਕੋਲੇ, ਪੱਤਾ ਅੱਡ ਹੋ ਗਿਆ, ਚੁੰਬਕ ਅੱਡ, ਸਾਰਾ ਆਪ ਜੜਦੇ A to Z ਚੀਜ਼ ਪਲੇਟ ਚ ਕੱਲ।
ਹਾਂ ਹਾਂ, ਪਿੰਡ ਝਨੀਰ, ਜ਼ਿਲ੍ਹਾ ਮਾਨਸਾ।
ਹਾਂ, ਪਿੰਡ ਚ, ਹਾਂ ਹਾਂ, ਝਨੀਰ ਦੁਕਾਨ ਆਪਣੀ ਮੇਨ ਰੋਡ ਤੇ।
ਅੱਛਾ ਬਾਈ, ਕਿੰਨੇ ਤੋਂ ਡਿੱਕ ਸ਼ੁਰੂ ਹੋ ਜਾਂਦੇ ਆਪਣੇ, ਕਿੰਨੇ ਦੇ ਖਤਮ ਹੋ ਜਾਂਦੇ ਆ?
ਡੈਕ ਆਪਣੇ ਕੋਲੇ ਬਾਈ 10,000 ਤੋਂ ਸ਼ੁਰੂ ਹੋ ਜਾਂਦਾ, ਵੀ ਜਿਹੜੇ ਅੱਜ ਕੱਲ੍ਹ ਲੱਗ ਰਹੇ ਹੈਗੇ ਮਾਰਕੀਟ 'ਚ ਵੀ 50-60 ਹਜ਼ਾਰ ਤੱਕ ਤਾਂ ਲੱਗੀ ਜਾਂਦੇ ਆਮ, ਠੀਕ ਹੈ।
ਹੂੰ ਹੂੰ ਅੱਛਾ,
ਇਦੋਂ ਵੱਡੇ ਵੀ ਲਾ ਦਿੰਦੇ, ਚਾਹੇ ਕੋਈ 2 ਲੱਖ ਵਾਲਾ ਲਵਾ ਲੇ, 3 ਵਾਲਾ ਲਵਾ ਲੇ, ਉਹ ਡਿਮਾਂਡ ਤੇ ਹੁੰਦਾ ਗਾਹਕ ਦੀ ਤੇ।
ਠੀਕ ਹੈ।
ਹਾਂ, 50-60 ਹਜ਼ਾਰ ਵਾਲਾ ਆਪਣੇ ਕੋਲੇ ਹਾਜ਼ਰ ਹੁੰਦਾ ਗੱਲ।
ਤੇ ਛਤਰੀਆਂ ਵੀ ਹੁੰਦੀਆਂ ਨਾਲ?
ਹਾਂ, A to Z ਛਾਤਰੀਆਂ, ਡੈਕ, ਡੈਕਾਂ ਦਾ ਮੇਨ ਕੰਮ ਆ, ਉਦੋਂ ਬਾਅਦ ਛਤਰੀਆਂ ਦਾ ਹੋ ਗਿਆ।
ਆ ਹੂੰ ਹੂੰ ਹੂੰ
ਮਾੜਾ ਮੋਟਾ ਆਪਾਂ ਅਸੈਸਰੀ ਵੀ ਰੱਖਦੇ ਹਾਂ, ਜਿਵੇਂ ਲਾਈਟਾਂ ਲੂਟਾਂ ਹੋ ਗਈਆਂ, ਹੋਰ ਜਿਹੜਾ ਕੋਈ ਇੱਥੇ ਟਰੈਕਟਰਾਂ ਦੇ ਜਿਵੇਂ ਉਹਦੇ ਸਟੀਲ ਦੇ ਡੰਡੇ ਲੱਗਦੇ ਆ, ਠੀਕ ਆ, ਬੈਂਪਰ ਬੂੰਪਰ ਹੋ ਗਏ, ਵੀ ਜਿੰਨਾ ਕੁ ਸਮਾਨ ਟਰੈਕਟਰ ਦਾ ਮੇਨ ਮੇਨ ਆ ਉਹ ਸਾਰਾ ਰੱਖਦੇ ਆ।
ਹੂੰ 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 ਤੇ ਯਾਤਰਾ 'ਚ ਫਿਰ ਤੂੰ ਵੀ ਸ਼ਾਮਲ ਹੋ ਰਿਹਾ?
ਹਾਂ ਹਾਂ, ਹੋਵਾਂਗੇ ਲਾਜ਼ਮੀ, ਜਦੋਂ ਬਾਈ ਪਿਆਰ ਆ ਬਾਈ ਨਾਲ।
ਹੂੰ,
ਬਾਈ ਨੇ ਇੱਕ ਫੋਨ ਕਰਿਆ ਜੀ, ਆਪਾਂ ਇੱਕ ਫੋਨ ਤੇ ਹਾਜ਼ਰ ਹੋ ਗਏ।
ਠੀਕ ਹੈ।
ਮੈਂ ਦੋਨੇ ਟਰੈਕਟਰਾਂ ਦੇ ਆਪਾਂ ਭਾਈ ਕਰਕੇ ਜਾਵਾਂਗੇ ਕੰਮ ਤੁਹਾਡਾ।
ਲੈ ਵੀ ਮਿੱਤਰੋ, ਬਾਈ ਆਪਦੀ ਕਿਰਤ ਕਰਦਾ ਹੈ ਨਾ, ਤੇ ਕਿਸੇ ਨੂੰ ਸ਼ੌਂਕ ਸੀ ਨਹੀਂ ਕਹਿੰਦੇ ਵੀ ਆਪ ਸ਼ੋਰ ਸ਼ਰਾਬਾ ਕਰੋ ਜਾਂ ਹੋਰ, ਤੇ ਆਪਦੇ ਸ਼ੌਂਕ ਵਾਸਤੇ ਜਿਹੜੇ ਮੁੰਡਿਆਂ ਨੇ ਲਵਾਉਣਾ, ਨੰਬਰ ਬਾਈ ਦਾ ਜੱਗੇ ਦਾ, ਇਹਦੇ ਨਾਲ ਸੰਪਰਕ ਕਰ ਸਕਦੇ।
ਹਾਂ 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 ਬਾਈ, ਹਾਂ ਮੈਂ ਤਾਂ ਆਪ ਬਾਈ ਐਂ ਕਹਿੰਦਾ ਵੀ ਹਨਾ, ਜਿਹੜਾ ਵੀ ਲਵਾਉਂਦਾ ਸ਼ੌਂਕ ਹੈ ਨਾ, ਸ਼ੌਂਕ ਉਦੋਂ ਪੂਰਾ ਕਰੋ ਜਦੋਂ ਆਪਣੇ ਕੋਲ 2 ਰੁਪਈਏ ਹੈਗੇ ਆ।
ਹੂੰ ਹੂੰ ਹਾਂ, ਪੈਰਾਂ।
ਆਪਦੇ ਮਾਂ ਪਿਓ ਦੇ ਗਲ ਗੂਠਾ ਦੇ ਕੇ ਸਾਡੇ ਕੋਲ ਡੈਕ ਲਵਾਉਣ ਨਾ ਆਓ, ਜਿਹੜੇ ਕੋਲੇ ਸਰਦਾ ਉਹ ਲਵਾਓ, ਹਨਾ।
ਹੂੰ ਹੂੰ
ਬਾਹਲੇ ਬੰਦੇ ਇਹ ਹੁੰਦੇ ਆ ਨਾ ਵੀ ਮੰਨ ਲਾ ਵੀ ਘਰੋਂ ਧੱਕੇ ਨਾਲ ਪੈਸੇ ਲੈ ਕੇ ਵੱਡਾ ਸਿਸਟਮ ਲਵਾਉਂਦੇ ਆ, ਉਹਦੇ ਆਪਾਂ ਵੀ ਨੀ ਲਾ ਕੇ ਰਾਜੀ।
ਹੂੰ
ਵੀ ਜਿਹੜਾ ਬੰਦਾ ਵੀ ਮੰਨ ਲਾ
ਆ ਟਰੈਕਟਰ ਕਿਹੜੇ ਬਾਈ ਦਾ?
ਖੁਸ਼ ਹੋ ਕੇ ਰੁਪਈਏ ਦਿੰਦੇ ਆ।
ਹੈਪੇ ਦਾ। ਕਿੱਥੇ ਹੈਪਾ? ਲੈ ਆ ਜੌਂਡੀਅਰ ਹੈਗਾ ਬਾਈ ਹੈਪੇ ਦਾ। ਪਹਿਲਾਂ ਤਾਂ ਤੈਨੂੰ ਮੁਬਾਰਕਾਂ ਬਾਈ, ਨਵਾਂ ਲਿਆਂਦਾ ਟਰੈਕਟਰ ਹੈ।
ਤੇ ਫਿਰ ਜੱਗੇ ਵਾਲਾ ਸਾਊਂਡ ਸਿਸਟਮ ਕਰਾ ਲਿਆ ਫਿੱਟ ਹੈ?
ਹਾਂ ਬਾਈ।
ਤੇ ਜੱਗੇ, ਇਹ ਤੇ ਵੀ ਫਿੱਟ ਕਰਨਾ ਬਾਈ?
ਹਾਂ ਬਾਈ, ਇਹ ਤੇ ਕਰਨਾ।
ਆਹ ਟਰੈਕਟਰ ਬਾਈ ਲੱਖੇ ਸਿਧਾਣੇ ਨੂੰ ਦਿੱਤਾ ਸੀ ਘੋਲੀਏ ਕਬੱਡੀ ਕੱਪ ਤੇ।
ਹਾਂ।
ਤੇ ਇਹਦੇ ਉੱਤੇ ਵੀ ਜੱਗੇ ਨੇ, ਇਹ ਤੇ ਕੀ ਕੀ ਲਾਉਣਾ ਬਾਈ?
ਇਹ ਤੇ ਬਾਈ ਆਪਾਂ ਵੀ ਜਾਣੀ ਕਿ ਚੀਜ਼ ਨਾਰਮਲ ਜੀ ਲਾਈ ਆ ਨਾ, ਸੋਬਰ ਜੀ ਚੀਜ਼, ਇਹਦੇ ਤਾਹਾਂ ਲਾਵਾਂਗੇ ਛੱਤ 'ਚ।
ਅੱਛਾ, ਇਹ ਬਾਈ ਦਾ ਆਪਦਾ ਕਰਕੇ ਉਹ ਕਹਿੰਦਾ ਵੀ ਨਾਰਮਲ ਜਿਹਾ ਮਾੜਾ ਮੋਟਾ
ਬਾਈ ਕਹਿੰਦਾ ਵੀ ਬਾਹਲਾ ਵੱਡਾ ਵੀ ਨਹੀਂ ਲਵਾਉਣਾ ਆਪਾਂ, ਹਨਾ, ਕਿਉਂ ਬਾਕੀ ਵੱਡਾ ਇਹਦੇ ਲੋਟ ਵੀ ਨਹੀਂ ਆਉਂਦਾ ਬਾਈ, ਟਰੈਕਟਰ ਛੋਟਾ।
ਹਾਂ, ਟਰੈਕਟਰ ਤਾਂ ਬਚਿਆ ਜਾ, ਉਹਦੇ ਕੋਲ ਤਾਂ ਬਚਿਆ ਜਿਹਾ ਲੱਗਦਾ।
ਇਹਦੇ ਵਾਸਤੇ ਉਹ ਪਿਆ ਆਪਾਂ ਦਿਖਾਈ ਗਿਆ ਜਾ, ਉਹ ਟੇਪਰ ਜਿਹਾ ਤਿਆਰ ਕਰਿਆਗਾ।
ਅੱਛਾ, ਹਾਂ, ਇਹਦੇ ਵਾਸਤੇ ਛੋਟਾ ਤਿਆਰ
ਹਾਂ, ਇਹ ਛਤਰੀ 'ਚ ਲੱਗੂ ਇਹਦੇ ਬਾਈ, ਬਹੁਤ ਘੈਂਟ ਚੀਜ਼ ਆ ਇਹ।
ਅੱਛਾ, ਆਹ ਛਤਰੀ ਤੇ ਲੱਗੂ ਬਾਈ ਪਿਛਲੇ ਪਾਸੇ?
ਇਹ ਨਾ ਨਾ ਨਾ, ਐ ਤਾਂ ਲੱਗੂ ਛੱਤ 'ਚ, ਉਹ ਵੀ ਆਪਾਂ ਕਲਿੱਪ ਵਿੱਚ ਐਡ ਕਰ ਦਾਂਗੇ।
ਠੀਕ ਹੈ।
ਪੂਰੀ ਵਧੀਆ ਆਵਾਜ਼ ਆ, ਯਾਨੀ ਕਿ ਜੈਨੂਅਨ ਜੀ ਚੀਜ਼ ਹੈਗੀ, ਬਾਹਲਾ ਸ਼ੋਰ ਸ਼ਰਾਬਾ ਵੀ ਨਹੀਂ ਕਰਦਾ।
ਠੀਕ ਹੈ। ਐਦਾਂ ਦੀ ਆਈਟਮ ਵੀ ਜੇ ਕਿਸੇ ਨੇ ਨਾਰਮਲ ਜੀ ਲਵਾਉਣੀ ਆ, ਹਨਾ?
ਹਾਂ, ਇਹ 15,000 ਰੁਪਏ ਦਾ ਲਾਉਣੇ ਆਪਾਂ।
ਅੱਛਾ।
ਹਾਂ, ਉਹ ਆ ਜਿਹੜਾ 16 ਇੰਚੀ।
ਫਿੱਟ ਬਾਈ ਘਰੇ ਕਰਕੇ ਆਉਣਾ?
ਨਾ ਬਾਈ, ਦੁਕਾਨ ਤੇ।
ਅੱਛਾ।
ਇਹਦਾ ਹੁਣ ਬਾਈ ਨਾਲ ਤਾਂ ਪਿਆਰ ਆ, ਤਾਂ ਆਉਣਾ ਪੈ ਗਿਆ। ਸਾਡੇ ਕੋਲ ਡੇਲੀ ਦੀਆਂ ਮੰਨ ਲਓ ਇੱਕ ਦੋ ਸਾਈਆਂ ਹੁੰਦੀਆਂ। ਮੇਨ ਗੱਲ ਇਹ ਆ ਵੀ ਜਿਹੜੇ ਭਰਾ ਨੇ ਸਿਸਟਮ ਲਵਾਉਣਾ, ਘੱਟੋ ਘੱਟ 15 ਤੋਂ 20 ਦਿਨਾਂ ਦੀ ਬੁਕਿੰਗ ਆਪਣੇ ਕੋਲ।
ਅੱਛਾ। ਹਾਂ। ਆਹ ਨੰਬਰ ਬਾਈ ਦਾ ਚੱਲੀ ਜਾਂਦੇ ਤੇ ਸੰਪਰਕ ਕਰ ਲਓ।
ਕਿਉਂ ਚੀਜ਼ ਬਾਈ ਮੂਹਰੇ ਫਿਰ ਬੁੱਕ ਹੁੰਦਾ, ਆਪਾਂ ਟਾਈਮ ਦੇ ਕੇ ਕੰਮ ਕਰਦੇ ਆਂ।
ਠੀਕ ਹੈ।
ਇਹ ਨਹੀਂ ਹੈਗਾ ਵੀ ਹੱਥੋਂ ਹੱਥੀ ਆਇਆ ਬੰਦਾ ਅੱਜ ਹੀ ਲਾਤਾ, ਉਵੇਂ ਨਹੀਂ ਹੈਗਾ। ਘੱਟੋ ਘੱਟ 15 ਦਿਨ ਤਾਂ ਲੱਗਦੇ ਹੀ ਲੱਗਦੇ ਆ।
ਠੀਕ।
ਜਦੋਂ ਆਪਣਾ ਸੀਜ਼ਨ ਆ ਜਾਂਦਾ ਹੈ ਵੀ ਜਿਵੇਂ ਕਣਕ ਦਾ ਆ ਗਿਆ, ਝੋਨੇ ਦਾ ਆ ਗਿਆ, ਉਦੋਂ ਮਹੀਨੇ ਤੇ ਹੀ ਵਗ ਜਾਂਦੀ ਹੈ। ਜਿਹੜੇ ਬੰਦੇ ਨੇ ਜਾਣੀ ਕਿ ਜੇ ਹੁਣ ਐ ਮੰਨ ਕੇ ਚੱਲੋ ਵੀ ਮੂਹਰੇ ਲਵਾਉਣੇ ਕਣਕ ਵੇਲੇ, ਉਹ ਹੁਣ ਬੁੱਕ ਕਰ ਦੇਣ, ਵਧੀਆ ਰਹਿਣਗੇ।
ਠੀਕ ਹੈ। ਅੱਛਾ, ਹੁਣ ਬੁੱਕ। ਆਕਾਸ਼ ਬਾਈ, ਮਾੜਾ ਜਿਹਾ ਆਈਂ, ਕਿੰਨੇ ਟਰੈਕਟਰ ਹੋਣਗੇ? ਕਿੰਨੇ ਕਿੰਨੇ ਟਰੈਕਟਰ?
ਪੰਜ ਟਰੈਕਟਰ।
ਕਿੰਨੇ?
ਪੰਜ।
ਪੰਜ ਟਰੈਕਟਰ ਯਾਤਰਾ ਤੇ। ਦੋ ਤਾਂ ਇਹ ਖੜੇ ਆ, ਦੂਜੇ?
ਦੋ ਇਹ ਖੜੇ ਆ, ਦੋ ਇੱਕ ਬਾਈ ਦਾ ਇਕਬਾਲ ਦਾ, ਬਾਦਸ਼ਾਹਪੁਰ ਵਾਲੇ ਦਾ।
ਅੱਛਾ।
ਤਿੰਨ ਤੇ ਦੋ ਹੋਰ ਆ।
ਤੇ ਟਰਾਲੀਆਂ ਵੀ?
ਹਾਂ, ਚਾਰ ਪੰਜ ਟਰੈਕਟਰ, ਪੰਜ ਟਰਾਲੀਆਂ।
ਅੱਛਾ, ਟਰਾਲੀਆਂ ਦੇ ਵਿੱਚ ਪੈਣ ਦਾ ਪ੍ਰਬੰਧ ਆ?
ਪੈਣ ਦਾ ਪ੍ਰਬੰਧ, ਵਿੱਚੇ ਮੰਜੇ।
ਹਾਂ।
ਵਿੱਚੇ ਆਪਣਾ ਚੁੱਲ੍ਹਾ ਚੌਂਕਾ, ਸਾਰਾ ਕੁਝ ਵਿੱਚ ਹੀ ਹੋਇਆ ਕਰੂ।
ਅੱਛਾ।
ਖਾਣ ਪੀਣ ਦਾ ਸਮਾਨ ਸਾਰਾ ਵਿੱਚ।
ਇਹ ਕਿੰਨਾ ਟਾਈਮ ਇੱਥੇ ਹੋਇਆ ਬਾਈ, ਕਿੰਨੇ ਟਾਈਮ 'ਚ ਪੂਰੀ ਹੋ ਜੂ?
ਇਹ ਬਾਈ ਲੱਗ ਜਾਣਗੇ, ਮੈਨੂੰ ਲੱਗਦਾ ਸਾਲ ਡੇਢ ਸਾਲ ਲੱਗ ਜੂ।
ਸਾਲ ਡੇਢ ਸਾਲ ਯਾਤਰਾ ਚੱਲੀ ਜਾਊ। ਆਪ ਇੱਕ ਦਿਨ 'ਚ ਨਿਕਲ ਜਾਇਆ ਕਰਨਗੇ ਪੰਜ ਪਿੰਡ?
ਹਾਂ, ਪੰਜ ਛੇ।
ਪੰਜ ਛੇ ਪਿੰਡ। ਲੈ ਮਿੱਤਰੋ, ਅੱਛਾ, ਜਿਹੜੇ ਪਿੰਡ ਜਾਇਆ ਕਰੋਗੇ ਉੱਥੇ ਹੀ ਕਹਿ ਦਿਆ ਕਰੋ ਵੀ ਆ ਜਾਓ ਬਾਈ ਸਾਡੇ ਨਾਲ ਤੁਰੋ।
ਹਾਂ, ਉੱਥੇ।
ਠੀਕ ਹੈ।
ਸੱਥ 'ਚ ਪਹੁੰਚਿਆ ਕਰੂਗਾ ਬਾਈ, ਸੱਥ 'ਚ ਬੋਲਿਆ ਕਰੂਗਾ।
ਹਾਂ, ਠੀਕ ਹੈ। ਲੈ ਫਿਰ ਜੱਗੇ ਬਾਈ ਕਰਦੇ ਕੇਰਾਂ ਫਿੱਟ ਹੈ, ਦਿਖਾ ਦਈਏ ਆਪਾਂ ਫਿੱਟ ਕਰੇ ਹੋਇਆ ਸਿਸਟਮ ਸਾਰਾ ਹੈ। ਹਾਂ।
ਹਲੇ ਤਾਂ ਸਾਰਾ ਕੰਮ ਹੀ ਪਿਆ ਕਰਨ ਵਾਲਾ।
ਹਾਂ, ਚਲੋ, ਆਵਾਂ ਸੇ ਹਨੇਰਾ ਨਾ ਹੋਏ ਕਿ ਆਪਾਂ ਪਹਿਲਾਂ ਬਣਾ ਲਈ।
ਆਪਣੇ ਕੋਲ ਸਰਚ ਲਾਈਟਾਂ ਸਾਰਾ ਕੁਝ ਆ, ਇਦੋਂ ਵੀ ਸੋਹਣੀ ਵੀਡੀਓ ਬਣੂ।
ਅੱਛਾ।
ਹਾਂ, ਮਾੜਾ ਹਨੇਰਾ ਹੋਣ ਦੇ ਸਹੀ।
ਠੀਕ ਹੈ।
ਸਾਰਾ ਪ੍ਰਬੰਧ ਨਾਲ ਲੈ ਕੇ ਤੁਰੇ ਆਪਾਂ।
ਠੀਕ ਹੈ।
ਆਪਾਂ ਨੂੰ ਵੀ ਪਤਾ ਵੀ ਹੁਣ ਹਨੇਰਾ ਤਾਂ ਹੋਊਗੀ ਕੰਮ ਤੇ, ਸਿਆਲਾਂ ਦੇ ਦਿਨਾਂ ਦਿਨ ਤੋਂ ਹੀ ਜਾਂਦਾ। ਜਿਹੜੀਆਂ ਸਟੂਡੀਓ ਕੋਲੇ ਲਾਈਟਾਂ ਹੁੰਦੀਆਂ, ਉਹ ਹੁਣ ਲਾ ਦਾਂਗੇ ਆਪਾਂ, ਉੱਥੇ ਦਿਨ ਚੜ੍ਹਾ ਦਾਂਗੇ।
ਅੱਛਾ, ਬੜਾ ਭੈੜਾ ਬੰਦਾ ਹੈ।
ਕੰਮ ਜਮਾਂ ਇੱਕ ਨੰਬਰ ਹਾਂ, ਅੰਮ੍ਰਿਤਧਾਰੀ ਬਾਈ।
ਲੈ ਵੀ ਕਰਨਾ। ਅੰਮ੍ਰਿਤਧਾਰੀ ਆ ਬਾਈ ਤੂੰ? ਲੈ ਅੰਮ੍ਰਿਤਧਾਰੀ ਮੁੰਡਾ ਬਾਈ।
ਹਾਂ, ਬਹੁਤ ਬੰਦੇ ਕਹਿ ਦਿੰਦੇ ਆ ਬਾਈ ਯਾਰ ਵੀ ਤੇਰਾ ਅੰਮ੍ਰਿਤ ਛਕਿਆ ਨਾ, ਡੈਕਾਂ ਦਾ ਕੰਮ ਕਰਦਾ।
ਅੱਛਾ।
ਵੀ ਸੋਚ ਆ ਬਾਈ ਅਗਲੇ ਦੀ। ਹੁਣ ਮੈਂ ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਕੰਮ ਕਰਦਾ ਜੀ। ਮੈਨੂੰ ਸ਼ੌਂਕ ਹੈ ਇਹ ਚੀਜ਼ ਦਾ ਨਾ।
ਹਾਂ ਹਾਂ, ਵੀ ਇਹ ਤਾਂ ਨਹੀਂ ਹੋ ਸਕਦਾ ਵੀ ਡੈਕ ਲਾਉਣ ਵਾਲਾ ਅੰਮ੍ਰਿਤ ਨਾ ਛਕੇ, ਬਾਅਦ ਚ ਛਕ ਲਿਆ ਹਨਾ।
ਹਾਂ, ਮੈਂ 10 ਸਾਲ ਮਿਹਨਤ ਕਰੀ ਹੈ ਪੂਰੀ, ਜਿਵੇਂ ਐ ਨਹੀਂ ਕਹਿੰਦੇ ਹੁੰਦੇ ਵੀ ਤਪੱਸਿਆ ਕਰੀ ਹੈ ਬਹਿ ਕੇ।
ਹੂੰ ਹੂੰ
10 ਸਾਲਾਂ ਬਾਅਦ ਮੇਰਾ ਕੰਮ ਚੱਲਿਆ, 2-3 ਸਾਲਾਂ ਦਾ ਹੁਣ।
ਠੀਕ ਹੈ।
ਠੀਕ ਆ, ਵੀ ਆਪਾਂ ਆਪਦੀ ਕਿਰਤ ਕਰਦੇ ਹਾਂ, ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਹਾਂ। ਮੈਂ ਤਾਂ ਇਹ ਕਹਿਣਾ ਹੁੰਦਾ ਵੀ ਉਹ ਬੰਦਾ ਲਵਾਓ ਜਿਹੜੇ ਬੰਦੇ ਕੋਲੇ ਸਰਦਾ, ਵੀ ਆਪਦੇ ਮਾਂ ਪਿਓ ਦੇ ਗਲ ਗੂਠਾ ਦੇ ਕੇ ਸਾਡੇ ਕੋਲੇ ਡੈਕ ਲਵਾਉਣ ਨਾ ਆਓ ਕੋਈ।
ਨਾ ਨਾ, ਵਧੀਆ। ਹੂੰ ਹਾਂ,
ਜਿਹੜੇ ਕੋਲੇ 2 ਰੁਪਈਏ ਹੈਗੇ ਆ ਸਰਦਾ ਉਹ ਲਵਾਓ, ਵੀ ਧੱਕੇ ਨਾਲ ਘਰੋਂ ਪੈਸੇ ਲੈ ਕੇ ਸਾਡੇ ਕੋਲੇ ਨਾ ਆਓ।
ਠੀਕ ਹੈ,
ਕਿਉਂ ਸ਼ੌਂਕ ਆ ਬਾਈ, ਸ਼ੌਂਕ ਉਦੋਂ ਪੂਰਾ ਹੁੰਦਾ ਜਦੋਂ ਆਪਣਾ ਸਰਦਾ ਵਰਦਾ।
ਠੀਕ ਠੀਕ ਹੈ। ਲੈ ਜੜ ਦੇ ਬਾਈ ਫਿਰ। ਠੀਕ ਠੀਕ ਹੈ।
ਹਾਂ, ਜੜ ਦਿੰਨੇ ਆ, ਬਸ ਕੋਕੇ ਲਾ ਦਾਂਗੇ।